ਪਤਾ ਜੀ ਕਾਲ ਬੰਗਾਂ ਦੇ ਮਸਲੇ ਦੇ ਵਿੱਚ ਜਿਹੜੀ ਰਿਪੋਰਟ ਭੇਜੀ ਹੈ ਸ਼੍ਰੀ ਕਲਤਕ ਸਾਬ ਉਹ ਕਿਸ ਨਤੀਜੇ ਤੇ ਪਹੁੰਚੇ ਜੀ ਦੇਖੋ ਕਾਲ ਸਿੰਘ ਸਾਹਿਬ ਸ਼੍ਰੀ ਕਲਤਕ ਸਾਬ ਵੱਲੋਂ ਉਹ ਜਿਹੜੀ ਰਿਪੋਰਟ ਸੀ ਉਹ ਰਿਪੋਰਟ ਦੇ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਕੋ ਹோம் ਬਾਵਿਕ ਉਹਨਾਂ ਬੀਆ ਉਹਨਾਂ ਨੂੰ ਸਿੱਧੇ ਤੌਰ ਤੇ ਉਹਦੇ ਲਈ ਉਤਰਵਾਇਕ ਦੋਸ਼ੀ ਜਿਹੜਾ ਹੈ ਉਹ ਕਰਾਉਂਦੇ ਆ ਮੈਂ ਕੱਲ ਨੂੰ ਇਹ ਕੰਪਰਸਰ ਮੀਟਿੰਗ ਕਰਕੇ ਇਹਦੇ ਬਾਰੇ ਅਸੀਂ ਕਹਾਂ ਕੀ ਅਗਲੀ ਰੂਪਰੇਖਾ ਲਿਕਣੀ ਆ ਕੋਈ ਕੱਟ ਸਦਣਾ ਜਾਂ ਕੀ ਕਰਨਾ ਉਹ ਕੱਲ ਨੂੰ ਉੱਥੇ ਬੈਠ ਕੇ ਅੰਮ੍ਰਿਤਸਰ ਕਰੂੰਗਾ ਸੋ ਅਸੀਂ ਖਾਦੇ ਹੀ ਰੌਲਾ ਇਸ ਗੱਲ ਦਾ ਪਾਉਂਦੇ ਸੀ ਕਿ ਸਰਕਾਰ ਨਾ ਤਾਂ ਆਪ ਕੋਈ ਉੱਤਰ ਦੇ ਰਹੀ ਐ ਤੇ ਨਾ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਕੋਈ ਉੱਤਰ ਦੇ ਰਹੀ ਐ ਮੈਂ ਇਹ ਗੱਲ ਜ਼ੋਰ ਦੇ ਕੇ ਕਹਿ ਸਕਦਾ ਜੇ ਕੋਈ ਹੋਰ ਸਰਕਾਰ ਹੁੰਦੀ ਤਾਂ ਸ਼ਾਇਦ 2 ਮਹੀਨੇ ਉੱਥੇ 3 ਮਹੀਨੇ ਪਹਿਲਾਂ ਹੀ ਬੜੇ ਬਟੇ ਤੇ ਧਰਨੇ ਪੱਦਰ ਦੇ ਧਰਨੇ ਲੱਗੇ ਹੁੰਦੇ ਪਰ ਕਈ ਵਾਰੀ ਅਸੀਂ ਛੋੜੇ ਹਿੱਤਾਂ ਲਈ ਸਾਰਾ ਕੁਝ ਬਰਦਾਸ਼ਤ ਕਰ ਦਿੰਨੇ ਆ ਸੋ ਇਹ ਗੰਭੀਰ ਮਸਲਾ ਆ ਜਿਹੜਾ ਗੁਰੂ ਘਰ ਦੇ ਉੱਤੇ ਫਾਇਰਿੰਗ ਕਰਨੀ ਮੈਨੂੰ ਇੱਕ ਦਿਨ ਇੱਕ ਬੰਦਾ ਕੋਈ ਸਵਾਲ ਕਰਦਾ ਸੀ ਕਿ ਜੀ ਉੱਥੇ ਅੰਦਰੋਂ ਫਾਇਰਿੰਗ ਹੋਈ ਮੈਂ ਕਿਹਾ ਚੱਲ ਮੈਂ ਤੇਰੀ ਗੱਲ ਮੰਨ ਵੀ ਲਵਾਂ ਤੇ ਝੱਲੇ ਬਾਹਰੋਂ ਫਾਇਰਿੰਗ ਐਡਮਿਨਿਸਟ੍ਰੇਸ਼ਨ ਨੇ ਕੰਮ ਨਹੀਂ ਉਹਦੀ ਕਿਸੇ ਨੇ ਮਨਜ਼ੂਰੀ ਦੇਣੀ ਹੁੰਦੀ ਪਰਮਿਸ਼ਨ ਦੇਣੀ ਹੁੰਦੀ ਐਗਜ਼ੀਕਟਿਵ ਅਸਟ੍ਰੇਟ ਦੇ ਉਹ ਦਾਖਲਣ ਕਿ ਦੀ ਮਨਜ਼ੂਰੀ ਹੋਈ ਆ ਸੋ ਇਹ ਗੁੰਝਲਦਾਰ ਸਵਾਲ ਪਹਿਲਾਂ ਇਹ ਤੰਜ ਕੱਸਦੇ ਰਹੇ ਬਾਕੀ ਸਰਕਾਰਾਂ ਤੇ ਤੇ ਹੁਣ ਆਪਣੀ ਬਾਰ ਨੂੰ ਵੀ ਚੁੱਪ ਕਰਕੇ ਬੈਠੇ ਆ ਸੋ ਇਹ ਦੇ ਬਾਰੇ ਤਾਂ ਕੱਲ ਨੂੰ ਬੈਠ ਕੇ ਉੱਥੇ ਵਿਚਾਰ ਕਰਾਂਗੇ ਇੱਕ ਉਹ ਬੁੱਢਾ ਦੰਦਾ ਵੀ ਪੱਖ ਹੈ ਜਿਹੜੀ ਵੱਡੀ ਗੱਲ ਮੈਨੂੰ ਪਤਾ ਲੱਗੀ ਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੋਲਰ ਜਿਨ੍ਹਾਂ ਦੀ ਪੱਕੀ ਰਿਹਾਈ ਲਈ ਫਾਈਲ ਜਿਹੜੀ ਕੇਜਰੀਵਾਲ ਕੋ ਗਈ ਸੀ ਤੇ ਉਹ ਕੱਲ ਉਹਨਾਂ ਨੇ ਰਿਜੈਕਟ ਕਰ ਦਿੱਤੀ ਮੈਂ ਸਮਝਦਾ ਇਹ ਸਿਆਸੀ ਰੋਟੀਆਂ ਸੇਕਣ ਵਾਲੇ ਜਿਹੜੇ ਪੰਜਾਬ ਦੀ ਰਾਜ ਸੱਤਾ ਦੇ ਵਿੱਚ ਪਹਿਲਾਂ ਜਦੋਂ ਇਹਨਾਂ ਨੇ ਬੈਠਣ ਦਾ ਤੋਂ ਪਹਿਲਾਂ ਲੋਕਾਂ ਨਾਲ ਬੜੇ ਵੱਡੇ ਪੱਦਰ ਦੇ ਉੱਤੇ ਇਹ ਗੱਲਾਂ ਕੀਤੀਆਂ ਸੀ ਕਿ ਅਸੀਂ ਇਹ 24 24 ਘੰਟਿਆਂ ਚ ਮਸਲੇ ਹੱਲ ਕਰ ਦਾਂਗੇ ਬੰਦੀ ਸਿੰਘਾਂ ਵਾਲੇ ਮਸਲੇ ਹੱਲ ਕਰਨਾਗੇ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਉਹ ਆ ਜਿਹਦੀ ਸੈਂਟਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ ਔਰ ਜੇ ਮੈਂ ਸਮਝਦਾ ਅੱਜ ਪੰਜਾਬ ਚ ਵੀ ਸਰਕਾਰ ਇਹਨਾਂ ਦੀ ਆ ਤੇ ਦਿੱਲੀ ਚ ਵੀ ਸਰਕਾਰ ਇਹਨਾਂ ਦੀ ਆ ਤੇ ਉਹਨੂੰ ਰਿਜੈਕਟ ਕਰਨਾ ਇਹ ਪੰਜਾਬ ਪ੍ਰਤੀ ਤੇ ਗੁਰਸਿੱਖੀ ਪ੍ਰਤੀ ਜਿਹੜੀ ਸਿੱਖਾਂਪਤੀ ਖਾਸ ਕਰਕੇ ਪੰਜਾਬ ਦੇ ਬਾਬਤ ਇਹ ਨੀਤੀ ਕਲੀਅਰ ਹੋ ਗਈ ਆ ਕਿ ਪੰਜਾਬ ਪੱਖੀ ਨਹੀਂਗੇ ਇਹ ਲੁੱਟ ਘਸੁੱਟ ਪੱਖੀ ਆ ਜਿਹਦੀ ਇਹ ਸਾਖ ਸਾਖ ਦੇ ਤੌਰ ਦੇ ਉੱਤੇ ਇਹ ਭੁੱਲਰ ਸਾਹਿਬ ਦੀ ਜਿਹੜੀ ਆ ਉਹ ਪਰਮਾਨੈਂਟ ਪ੍ਰੋਲ ਦੀ ਜਿਹੜੀ ਉਹ ਐਪਲੀਕੇਸ਼ਨ ਰਿਜੈਕਟ ਕੀਤੀ ਹੈ ਨਾਲ ਉਹ ਤੋਂ ਇਲਾਵਾ ਸਭ ਤੋਂ ਮਾੜੀ ਗੱਲ ਕਿ ਇਸ ਸੱਤਾ 'ਚ ਆਉਣ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਬਿਆਨ ਦੇ ਰਹੇ ਆ ਕਿ ਰਾਮ ਰਹੀਮ 24 ਘੰਟਿਆਂ 'ਚ ਮੈਂ ਬਰਗਾੜੀ ਕਾਂਡ ਦਾ ਮਸਲਾ ਸਾਰਾ ਹੱਲ ਕਰ ਦਊਗਾ ਤੇ ਸੈਂਟਰ ਦੀ ਸਰਕਾਰ ਵੀ ਮੈਂ ਤਾਂ ਕਹਿੰਨਾ ਵੀ ਉਹਨਾਂ ਨੂੰ ਜਿਹੜੀ ਜੇਲ ਹੈ ਉਹਦੇ ਘਰੇ ਹੀ ਬਣਾ ਦੇਣੀ ਚਾਹੀਦੀ ਰਾਮ ਰਹੀਮ ਦੇ ਮੇਰਾ ਖਿਆਲ ਹੈ ਲਗਭਗ 2 250 ਦਿਨ ਤੋਂ ਉੱਤੇ ਉਹ ਪ੍ਰੋਲ ਕੱਟ ਚੁੱਕਾ ਤੇ ਜੇਲੇ ਉੱਥੇ ਉਹਦੇ ਘਰ ਬਣਾ ਦੇਣ ਉਹਨੂੰ ਲੋੜ ਇਹਨੇ ਪ੍ਰੋਲ ਵਾਰ-ਵਾਰ ਜੂ ਆਉਂਦਾ ਉਹ ਉਹ ਤਾਂ ਉਹਲੇ ਜੇਲ ਵੀ ਪਰੋ ਆਪਣੇ ਉਥੇ ਘਰੇ ਹੀ ਹੋਣਾ ਪਰ ਇਹ ਘਰੇ ਹੀ ਬਣਾ ਦੇਣਾ ਚਾਹੀਦਾ ਸਾਬ ਕਾਨੂੰਨ ਛਿੱਕੇ ਤੇ ਡਾਂਕੇ ਰੋਸ ਹੰਦਾ ਖਾਸ ਕਰਕੇ ਸਿੱਖਾਂ ਦੇ ਵਿੱਚ ਵੀ ਕਿਹੜੀ ਗੱਲ ਆ ਵੀ ਜਿਹੜੀ ਐਡੀ ਤੁਹਾਨੂੰ ਪਿਆਰੀ ਲੱਗਦੀ ਉਹਨੂੰ ਵਾਰ-ਵਾਰ ਪਰੋਲ ਦਿਓ ਪਰੋਲ ਅਸੀਂ ਪਰੋਲ ਦੇ ਵਿਰੋਧੀ ਨਹੀਂ ਕਾਨੂੰਨ ਮੁਤਾਬਕ ਪਰੋਲ ਮਿਲਦੀ ਸਾਰਿਆਂ ਨੂੰ ਪਰ ਸਾਡੀ ਬਾਰ ਨੂੰ ਪਰੋਲ ਦਾ ਕਾਨੂੰਨ ਕਿੱਥੇ ਜਾਂਦਾ ਤੇ ਜੇ ਉਹਨੂੰ ਆਪਾਂ ਵਾਰ-ਵਾਰ ਵਾਰ-ਵਾਰ ਇਹ ਤੋਂ ਬਿਹਤਰ ਹੈ ਆਪੇ ਉਹਦਾ ਜਿਹੜਾ ਬੰਦਾ ਕੋਈ ਕਿੱਡੇ ਵੱਡੇ ਘਣਾਉਣੇ ਜੁਰਮਾਂ ਦੇ ਵਿੱਚ ਆ ਤੇ ਉਹਨੂੰ ਵੀ ਆਪਾਂ ਫਿਰ ਵਾਰ-ਵਾਰ ਜਿਹੜਾ ਆ ਪਰੋਲ ਦੇ ਕੇ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਨਹੀਂ ਚਾਰ ਵਾਰੀ ਸਾਰਾ ਸਾਲ ਹੀ ਤੇ ਜੇ ਇਦਾਂ ਰੱਖਣੀ ਆ ਤਾਂ ਫਿਰ ਉਹ ਪਰੋਲ ਉਹਨੂੰ ਪੱਕੀ ਦੇ ਕੇ ਘਰੇ ਉਥੇ ਬਹਾਦਿਓ ਘਰ ਉਹਦੇ ਆਪਣੇ ਮਾੜਾ ਮੋਟਾ ਜਿਹੜਾ ਹੈ ਉਹ ਦੋ ਜਾ ਤਿੰਨ ਜਾ ਕਰਮ ਪ੍ਰਧਾਨ ਜੀ ਰਾਜ ਉਹਨਾਂ ਦੀ ਦੂਸਰੀ ਜਿਹੜੀ ਗੱਲ ਉਹ ਸਭ ਤੋਂ ਭੈੜੀ ਕਿ ਕੁਝ ਸਾਡੇ ਫੈਂਸਜ ਹੁੰਦੇ ਆ ਜਿਹਦਾ 25 ਚੰਨ ਜਾਂ 58 ਹੋ ਗਏ ਉਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਸੈਂਕਸ਼ਨ ਦੇਣੀ ਹੁੰਦੀ ਹੈ ਪ੍ਰੋਸੀਕਿਊਸ਼ਨ ਲਈ ਇਦਾਂ ਇਹ ਜੁਏਪੀ ਦੇ ਥੱਲੇ ਸੈਂਟਰ ਦੇ ਹੋਮ ਮਹੱਕਮੇ ਨੇ ਉਹਦੀ ਸੈਂਕਸ਼ਨ ਦੇਣੀ ਹੁੰਦੀ ਹੈ ਪ੍ਰੋਸੀਕਿਊਸ਼ਨ ਕਰਨ ਲਈ ਇਸੇ ਤਰ੍ਹਾਂ ਤੇ 295A ਦੀ ਸੈਂਕਸ਼ਨ ਜਿਹੜੀ ਆ ਉਹ ਪੰਜਾਬ ਦੇ ਵਿੱਚ ਜੇ ਕੋਈ ਪਰਚਾ ਦਰਜ ਹੁੰਦਾ ਤੇ ਹੋਮ ਮਿਨਿਸਟਰ ਨੇ ਤੇ ਹੋਸ ਐਕਟਿੰਗ ਦੇਣੀ ਹੁੰਦੀ ਆ ਤੇ ਮੈਨੂੰ ਅੱਜ ਪਤਾ ਲੱਗਾ ਭਈ ਇਹ ਜਿਹੜੇ 8 ਮੋਲਜਮ ਜਿਨ੍ਹਾਂ ਦੇ ਵਿੱਚ ਮੈਂ ਆਪਣਾ ਰਾਮ ਰਹੀਮ ਆ ਉਹਦੀ ਇਕੱਲੇ ਦੀ ਸੈਂਕਸ਼ਨ ਛੱਡਦੀ ਬਾਕੀ ਸੱਤਾਂ ਨੂੰ ਸੈਂਕਸ਼ਨ ਦੇ ਦਿੱਤੀ ਤੇ ਅੱਜ ਕੇਜਰੀਵਾਲ ਨੂੰ ਪੁੱਛੋ ਭਈ ਜਿਹੜਾ 2 ਸਾਲ 3 ਸਾਲ ਪਹਿਲਾਂ ਇਹ ਲੈਕਚਰ ਕਰਦਾ ਸੀ ਭਈ 24 ਘੰਟੇ ਦੇ ਵਿੱਚ ਮਸਲਾ ਹੱਲ ਕਰਾਂਗੇ ਜੇਲਾਂ ਪਿੱਛੇ ਜਾਣਗੇ ਉਹ ਜੇਲਾਂ ਪਿੱਛੇ ਗਏ ਦਾ ਹੈ ਭਾ ਪੌਣੇ 2 ਸਾਲ ਲੱਗਾ ਤੁਹਾਡੀ ਸੈਂਕਸ਼ਨ ਇਹ ਨਹੀਂ ਅੱਜ ਤੱਕ ਦਿੱਤੀ ਸੋ ਇਹ ਮਖੋਟੇ ਸਾਰੇ ਸੈਂਟਰ ਸਰਕਾਰ ਦੇ ਵੀ ਤੇ ਇਹਨਾਂ ਦੇ ਆਪ ਆਲਿਆਂ ਦੇ ਵੀ ਇਹ ਸਾਰੇ ਨੰਗੇ ਹੋ ਚੁੱਕੇ ਆ ਮੈਂ ਸਨੇਮਰ ਬੇਨਤੀ ਕਰਦਾ ਲੋਕਾਂ ਨੂੰ ਹੋਰ ਗਮਰਾਹ ਨਾ ਕਰੋ ਧਰਮ ਦੇ ਤੌਰ ਦੇ ਉੱਤੇ ਜਿਸ ਨੇ ਵੀ ਇਹ ਯਤਨ ਕੀਤਾ ਉਹ ਫਕੰਡਿਆ ਵਾਂਗੂ ਰੁਲ ਗਿਆ ਤੇ ਤੁਸੀਂ ਹੁਣ ਰੁਲ ਜਾਣਾ ਕਿਉਂਕਿ ਹਰ ਇੱਕ ਪੱਖ ਤੇ ਹਰ ਇੱਕ ਪੱਖ ਤੇ ਤੁਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਕੇ ਭੁੱਲਰ ਸਾਹਿਬ ਦੀ ਪਿਟੀਸ਼ਨ ਰਿਜੈਕਟ ਕਰ ਦਿੱਤੀ ਫਿਰ ਇਹ ਰਾਮ ਰਹੀਮ ਦੀ ਜਿਹੜੀ ਉਹ ਸੈਂਕਸ਼ਨ ਆ ਉਹ ਪਾਉਣੇ 2 ਸਾਲਾਂ ਦੀ ਫਾਈਲ ਦੱਬ ਕੇ ਤੁਸੀਂ ਬੈਠੇ ਆ ਤੋ ਮੈਂ ਇਹ ਸਾਰੇ ਸਿੱਖ ਪੰਥ ਨੂੰ ਵੀ ਬੇਨਤੀ ਕਰਨੀ ਚਾਹਣਾ ਕੋਈ ਬੇਅਦਬੀ ਹੋਵੇ ਕੋਈ ਸਿੱਖ ਪੰਥ ਦੇ ਮਸਲੇ ਹੋਣ ਇਹਨਾਂ ਨੂੰ ਇੱਕ ਤਰਜੇ ਤੇ ਦੇਖਿਆ ਕਰੋ ਇੱਕ ਤਰਜੇ ਤੇ ਇਹਨਾਂ ਨੂੰ ਬਾਚਿਆ ਕਰੋ ਨਾ ਕਿ ਕਿਸੇ ਲਈ ਕੋਸ਼ਿਸ਼ ਕਿਸੇ ਲਈ ਕੋਸ ਤੇ ਇਹ ਜਿਹੜੇ ਹੁਣ ਸਾਡੇ ਸਾਹਮਣੇ ਆ ਉਹ ਸਾਰਾ ਕੁਝ ਜਿਹੜਾ ਨੰਗਾ ਹੋ ਕੇ ਸਾਹਮਣੇ ਆ ਗਿਆ ਸੋ ਗੁਰੂ ਕਿਰਪਾ ਕਰੇ ਮੈਂ ਜਿਹੜਾ ਇਹ ਮਸਲਾ ਆਪਣੇ ਸੁਲਤਾਨਪੁਰ ਵਾਲਾ ਇਹ ਬੈਠ ਕੇ ਕੱਲ ਨੂੰ ਅਸੀਂ ਉਹਦੇ ਬਾਰੇ ਕੀ ਰੂਪਰੇਖਾ ਲਿਖਣੀ ਆ ਉਹਦਾ ਕੱਲ ਨੂੰ ਜਾ ਕੇ ਫਿਰ ਅੰਮ੍ਰitsar ਬੈਠ ਕੇ ਉਹਦੇ ਬਾਰੇ ਫਿਰ ਉਹ ਵਿਚਾਰ ਰੱਖ ਕੇ ਮੈਂ ਬੋਲੂਗਾ ਸੋ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ